ਜਲੰਧਰ ਸ਼ਹਿਰ ਦੇ ਵਿੱਚ ਗੋਲੀਆਂ ਚੱਲਣਾ ਆਮ ਜਿਹੀ ਗੱਲ ਹੋ ਗਈ ਹੈ। ਬੀਤੇ ਦਿਨ ਹੋਈ ਵਾਰਦਾਤ ਨੂੰ 24 ਘੰਟੇ ਦਾ ਸਮਾਂ ਹੀ ਹੋਇਆ ਸੀ ਕਿ ਇੱਕ ਹੋਰ ਮਾਮਲਾ ਬਸਤੀ ਬਾਵਾ ਦੇ ਕਟਰਾ ਮੁਹੱਲੇ ਤੋਂ ਸਾਹਮਣੇ ਆਇਆ, ਜਿੱਥੇ ਸਵਿਫਟ ਦੇ ਵਿੱਚ ਪੰਜ ਨੌਜਵਾਨਾਂ ਨੇ ਇੱਕ ਨੌਜਵਾਨ ਉਸ ਦੇ ਘਰ ਦੇ ਬਾਹਰ ਘੇਰ ਲਿਆ ਅਤੇ ਉਸ ਦੀ ਕੁੱਟਮਾਰ ਕੀਤੀ ਅਤੇ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਮੌਕੇ ਤੇ ਉਹ ਹਵਾਈ ਫਾਇਰ ਕਰਕੇ ਫਰਾਰ ਹੋ ਗਏ। ਜਾਣਕਾਰੀ ਮਿਲੀ ਹੈ ਕਿ ਹਮਲਾਵਰਾਂ ਨੇ ਦੋ ਗੋਲੀਆਂ ਚਲਾਈਆਂ, ਜਿਸ ਦੀ ਇੱਕ ਗੋਲੀ ਦਾ ਖੋਲ ਮੌਕੇ ਤੋਂ ਬਰਾਮਦ ਵੀ ਹੋਇਆ ਤੇ ਗੋਲੀ ਦੇ ਖੋਲ ਨੂੰ ਬਸਤੀ ਬਾਬਾ ਖੇਲ ਪੁਲਿਸ ਨੂੰ ਸੌਂਪ ਦਿੱਤਾ ਗਿਆ ਅਤੇ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਪਿਸਤੌਲ ਕੱਢ ਕੇ ਹਵਾ ਦੇ ਵਿੱਚ ਫਾਇਰਿੰਗ ਕਰਦਾ ਦੇਖਿਆ ਜਾ ਸਕਦਾ ਹੈ ਅਤੇ ਉਸ ਦੇ ਸਾਥੀ ਲੜਾਈ ਝਗੜਾ ਕਰਦੇ ਵੀ ਦੇਖੇ ਜਾ ਰਹੇ ਹਨ। ਉੱਥੇ ਇਸ ਮਾਮਲੇ ਨੂੰ ਲੈ ਕੇ ਜਿਸ ਨੌਜਵਾਨ ਦੇ ਉੱਪਰ ਹਮਲਾ ਹੋਇਆ, ਉਸ ਦਾ ਨਾਮ ਬਿੱਲਾ ਦੱਸਿਆ ਜਾ ਰਿਹਾ ਹੈ। ਉਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਨ੍ਹਾਂ ਨੌਜਵਾਨਾਂ ਨੇ ਉਸ ਦੇ ਉੱਪਰ ਹਮਲਾ ਕੀਤਾ, ਉਹਨਾਂ ਨੂੰ ਪੁਲਿਸ ਨੇ ਕੁਝ ਸਮਾਂ ਪਹਿਲਾਂ ਗ੍ਰਿਫਤਾਰ ਕੀਤਾ ਸੀ ਅਤੇ ਇਹਨਾਂ ਦੋਸ਼ੀ ਨੌਜਵਾਨਾਂ ਨੂੰ ਸ਼ੱਕ ਹੈ ਕਿ ਉਸ ਪੀੜਤ ਨੌਜਵਾਨ ਨੇ ਇਹਨਾਂ ਨੂੰ ਪੁਲਿਸ ਕੋਲ ਫੜਵਾਇਆ ਸੀ।
ਆਂਟੀ, ਕੀ ਨਾਮ ਕੀ ਤੁਹਾਡਾ? ਆਂਟੀ, ਹੋਇਆ ਕੀ ਸੀ, ਦੱਸੋ ਅੱਜ ਇੱਥੇ?
ਹੋਇਆ ਇੱਥੇ ਘਰੋਂ ਆਏ ਆ, ਸਾਡੇ ਮੁੰਡੇ ਦੀ ਇੱਥੇ ਡੈਥ ਹੋਈ ਸੀ, 5 ਵਜੇ ਸੰਸਕਾਰ ਕਰਕੇ ਆਏ ਆ।
ਅੱਛਾ ਜੀ।
ਤੇ ਬਾਅਦ ਚ ਮੁੰਡਾ ਇੱਥੇ ਆਇਆ, ਮਫਸੋਸ ਦੀਆਂ ਗੱਲਾਂ ਕਰਦੇ ਸੀ, ਉਧਰੋਂ ਗੱਡੀ ਲੈ ਕੇ।
ਕੀ ਜਲੰਧਰ ਸ਼ਹਿਰ 'ਚ ਲੱਗਦਾ ਬੰਦਾ ਸੇਫ ਹੋਊਗਾ? ਮਾਤਾ ਜੀ, ਜਲੰਧਰ ਸ਼ਹਿਰ 'ਚ ਲੱਗਦਾ?
ਕਰਾ ਦਿੰਦੇ ਆ।
ਜੀ।
ਕਿੰਨੇ ਵਜੇ ਦੀ ਘਟਨਾ? 9:30 ਵਜੇ।
ਕਿਹੜੇ ਰੰਗ ਦੀ ਸੀ?
ਸਵਿਫਟ ਗ੍ਰੇ ਕਲਰ ਦੀ ਆ।
ਹਾਂਜੀ।
0838।
ਭਾਈ, ਪੁਲਿਸ ਨੂੰ ਨਾਮ ਦੱਸਦੇ ਸੀ ਜਿਹੜੇ ਵਿਅਕਤੀ ਆਏ ਸੀ ਸਾਰਿਆਂ ਦੇ?
ਉਹ ਰਹਿੰਦੇ ਕਿੱਥੇ ਭਾਈ ਮੁੰਡੇ ਜਿਹੜੇ ਆਏ ਸੀਗੇ?
ਉਹਦੇ ਵਿੱਚ
ਉਹ ਕੋਈ ਗੱਲ ਨਹੀਂ, ਲਾਈਵ ਚੱਲਦਾ ਯਾਰ।
ਦੱਸ ਦਈਏ ਦੋਸਤੋ,
ਮੌਕੇ ਦੀ ਸੀਸੀਟੀਵੀ ਹੈਗੀ ਆ ਜੀ। ਨਹੀਂ, ਉਹ ਪਿੱਛੇ ਘਰ ਵਾਲੇ ਉਹਨਾਂ ਨੂੰ, ਉਹ ਸਿਆਣੇ ਆ ਬਜ਼ੁਰਗ, ਉਹਨਾਂ
ਤੁਹਾਡੇ ਨਾਲ ਵੀ ਹੱਥੋਂ ਪਾਈ ਕੀਤੀ ਸੀ ਭਾਜੀ ਆ ਕੇ ਕਿ ਸਿੱਧੀ
ਇਹਨਾਂ ਨਾਲ ਹੀ ਕੀਤੀ? ਮੇਰੇ ਨਾਲ ਹੀ ਹੋਈ ਆ। ਆ ਕੇ ਉਹਨਾਂ ਨੇ ਪਹਿਲਾਂ ਉਹਨਾਂ ਨੇ ਸੀਟ ਦਾ ਹੈੱਡ ਮੇਰੇ ਸਿਰ ਤੇ ਮਾਰਿਆ, ਉਹਨਾਂ ਦੀ ਸੀਟ ਦਾ ਹੈੱਡ ਸੀ। ਆਉਂਦਿਆਂ ਨੇ ਉਹਨਾਂ ਨੇ ਪਹਿਲਾਂ ਹੈੱਡ ਮਾਰਿਆ ਮੇਰੇ ਸਿਰ ਤੇ।
ਭਾਈ, ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਬਿੱਲਾ ਜੀ।
ਉੱਥੇ ਮੌਕੇ ਤੇ ਪਹੁੰਚੇ ਥਾਣਾ ਬਸਤੀ ਬਾਬਾ ਖੇਲ ਦੇ ਐਸਐਚਓ ਰਜੇਸ਼ ਕੁਮਾਰ ਨੇ ਜਾਂਚ ਸ਼ੁਰੂ ਕੀਤੀ ਅਤੇ ਆਸ-ਪਾਸ ਦੇ ਸੀਸੀਟੀਵੀ ਫੁਟੇਜ ਵੀ ਖੰਗਾਲਣੇ ਸ਼ੁਰੂ ਕੀਤੇ। ਏਸੀਪੀ ਵੈਸਟ ਜਸਪ੍ਰੀਤ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਲਈ। ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੇ ਗੈਂਗਸਟਰ ਪ੍ਰਿੰਸ ਬਾਬਾ ਅਤੇ ਆਕਾਸ਼ ਸਹਿਤ ਉਸ ਦੇ ਸਾਥੀ ਬੱਬੂ, ਵਿਸ਼ਾਲ ਅਤੇ ਹੋਣਾ ਸਮੇਤ ਜਾਂਚ ਸ਼ੁਰੂ ਕਰ ਦਿੱਤੀ ਹੈ।
ਫੋਟੋ ਸਾਡੇ ਕੋਲ ਹੈਗੀ, ਤੁਸੀਂ ਖੋਲ ਬਰਾਮਦ ਕਰਦੇ
ਉਹ ਯਾਰ, ਉਹ ਖੋਲ ਕੀ ਪਤਾ ਕੀ ਚੀਜ਼ ਹੈਗੀ ਆ। ਇਹਦੇ ਲਈ ਮੈਂ ਤੁਹਾਨੂੰ ਗੱਲ ਕਹਿ ਰਿਹਾ, ਡੀਐਸਪੀ ਸਾਹਿਬ ਆ ਗਏ ਮੌਕੇ ਤੇ।
ਠੀਕ ਹੈ ਜੀ।
ਸੀਏ ਇੰਚਾਰਜ ਵੀ ਆ ਗਏ।
ਠੀਕ ਹੈ ਜੀ।
ਪਰ ਸਾਨੂੰ ਇਨਵੈਸਟੀਗੇਟ ਤਾਂ ਕਰਨ ਦਿਓ।
ਰਜੇਸ਼ ਜੀ, ਤੁਸੀਂ ਥੋੜੇ ਠੀਕ ਨਹੀਂ ਲੱਗ ਰਹੇ ਕੋਈ, ਠੀਕ ਹੋ? ਯਾਨੀ ਕਿ ਫਿਰ ਠੀਕ।
ਪਰਮਾਤਮਾ ਵੱਲੋਂ।
ਓਕੇ।
ਨਹੀਂ ਸਰ, ਕਹਿੰਦੇ 1 ਘੰਟੇ ਬਾਅਦ ਪਹੁੰਚੇ ਐਸਐਚਓ ਸਾਹਿਬ, ਕੀ ਗੱਲ ਹੋ ਗਈ?
ਮੈਂ 15 ਮਿੰਟਾਂ 'ਚ ਪਹੁੰਚਿਆ ਜੀ।
ਨਹੀਂ, ਲੋਕ ਹੀ ਇੱਥੇ ਦੇ ਕਹਿ ਰਹੇ ਜੀ ਜਿਹੜੇ ਕਹਿੰਦੇ ਕਿੰਨੇ ਘੰਟੇ ਬਾਅਦ ਪੁਲਿਸ ਪਹੁੰਚੀ ਹੈ।
ਜਦੋਂ ਮੈਨੂੰ ਕਾਲ ਆਈ ਹੈ ਜੀ।
ਸਰ, ਜਿਸ ਏਰੀਏ 'ਚ ਗੋਲੀਆਂ ਚੱਲੀਆਂ, ਹੁਣ ਪੁਲਿਸ ਘੰਟੇ ਬਾਅਦ ਪਹੁੰਚੇ ਤੇ ਮਾਹੌਲ ਕਿੱਦਾਂ ਦਾ ਬਣਿਆ? ਇੰਨੀ ਦਹਿਸ਼ਤ ਹੈ ਜੀ ਇਲਾਕੇ ਦੇ ਵਿੱਚ।
ਚਲੋ ਜੀ, ਮੈਂ ਹੁਣ ਇਨਵੈਸਟੀਗੇਟ ਕਰ ਰਿਹਾ।
ਨਹੀਂ, ਵੈਸੇ ਤੁਹਾਡੀ ਲੈਂਗੁਏਜ ਤੋਂ ਲੱਗ ਰਿਹਾ ਕਿ ਥੋੜੇ ਜਿਹੇ ਠੀਕ ਨਹੀਂ ਲੱਗ ਰਹੇ, ਡਰਿੰਕ ਵਗੈਰਾ ਕੀਤੀ ਲੱਗਦੀ ਸਰ।
ਨਹੀਂ ਜੀ, ਮੈਂ ਚੈੱਕ ਕਰਾ ਲਓ ਜਾਂ
ਨਹੀਂ, ਲੱਗ ਰਿਹਾ ਜੀ, ਤੁਹਾਡੇ ਅੰਦਰ ਤੋਂ ਲੱਗ ਰਿਹਾ।
ਆਪਣਾ ਚੈੱਕ ਕਰਾ ਲਓ ਜਾਂ
ਨਹੀਂ, ਮੈਂ ਤਾਂ ਕਰਾ ਲਵਾਂ, ਮੈਂ ਤਾਂ ਇਕੱਠੇ ਕਰਾ ਲੈਂਦੇ ਆਪਾਂ, ਕੋਈ ਗੱਲ ਨਹੀਂ।
ਇਕੱਠੇ
ਚਲੋ ਚਲੋ ਆਜੋ।
ਜਿਹੜੀ ਗੱਲ ਆਪਾਂ ਕਰੀਏ, CCTV
Not a part of a job.
ਠੀਕ ਹੈ ਜੀ।
CCTV footage ਆਈ ਹੈ ਕੋਈ ਸਾਹਮਣੇ?
ਠੀਕ ਹੈ ਨਾ?
ਸੀਸੀਟੀਵੀ ਫੁਟੇਜ ਆਈ ਕੋਈ? ਤੁਸੀਂ ਕਹਿੰਦੇ ਖੋਲ ਲਿਆ ਨਹੀਂ?
ਸੀਸੀਟੀਵੀ ਫੁਟੇਜ ਆਈ ਹੈ?
ਖੋਲ ਸਾਡੇ ਕੋਲ ਫੋਟੋ ਤੁਸੀਂ ਲੈਂਦੇ ਤੇ।
ਖੋਲ ਲਿਆ ਹੈਗਾ, ਹੁਣ ਚੈੱਕ ਤਾਂ ਕਰ ਲਈਏ ਕਿਹਨੇ ਸਿੱਟਿਆ ਉੱਥੇ।
ਅੱਛਾ, ਕਿਸੇ ਨੇ ਸੁੱਟਿਆ ਹੋ ਸਕਦਾ।
ਯਾਰ, ਪਾਰਟ ਆਫ ਇਨਵੈਸਟੀਗੇਸ਼ਨ ਨਾ।
ਠੀਕ ਹੈ। ਠੀਕ ਹੈ।
ਸਰ, ਖੋਲ ਚੱਲਿਆ ਨਹੀਂ ਸਰ?
ਸਰ,
ਫਾਇਰ ਨਹੀਂ ਹੋਈ?
ਹਜੇ ਦੇਖ ਰਹੇ ਹਾਂ ਜੀ।
ਸਰ, ਸੀਸੀਟੀਵੀ ਫੁਟੇਜ ਆਈ ਹੈ ਸਰ? ਆਈ ਹੈ ਕੋਈ ਸੀਸੀਟੀਵੀ
ਦਿਖਾ ਦਿਓ ਜੀ।
ਨਹੀਂ, ਤੁਸੀਂ ਸਾਡੇ ਕੋਲ ਆਈ ਹੈ।
ਸਾਡੇ ਕੋਲ ਆਈ ਹੈ ਜੀ।
ਉਹ ਸਰ, ਅਸੀਂ ਸਾਨੂੰ 15-20 ਮਿੰਟ ਹੋਏ ਨੇ ਇੱਥੇ ਪਹੁੰਚਿਆਂ ਨੂੰ, ਅਸੀਂ ਸਾਨੂੰ ਇਨਵੈਸਟੀਗੇਸ਼ਨ ਕਰਨ ਦਵਾਂਗੇ ਤਾਂ ਹੀ ਕਰਾਂਗੇ।
ਠੀਕ ਹੈ ਜੀ, ਕਰੋ।
ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਗਲੀ 'ਚ ਲੜਾਈ ਝਗੜਾ ਹੋਇਆ ਤੇ ਕੋਈ ਫਾਇਰ ਦੀ ਇਨਫੋਰਮੇਸ਼ਨ ਆਈ ਹੈ। ਅਸੀਂ ਜੋ ਵੀ ਉਹਨਾਂ ਦੀ ਐਸ ਪਰ ਸਟੇਟਮੈਂਟ ਹੈ, ਲੀਗਲੀ ਜੋ ਸਾਡਾ ਪ੍ਰੋਸੀਡ ਕਰਨਾ ਬਣਦਾ ਅਸੀਂ ਕਰਾਂਗੇ ਤੇ ਬਾਕੀ ਸਾਰਾ ਮੈਟਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਟੀਮਸ ਬਣਾ ਕੇ ਲਗਾ ਦਿੱਤੀਆਂ। ਐਸਐਚਓ ਸਾਹਿਬ ਤੇ ਜਿਹੜੇ ਸਾਡੇ ਚੌਂਕੀ ਇੰਚਾਰਜ ਸਾਹਿਬ ਹੈ, ਮੌਕੇ ਤੇ ਮੌਜੂਦ ਨੇ। ਅਸੀਂ ਅੱਗੇ ਜੋ ਵੀ ਐਸ ਪਰ ਲਾਅ ਹੈ, ਪ੍ਰੋਸੀਡ ਕਰਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ?
ਇਹ ਅਸੀਂ ਮੈਟਰ ਆਫ ਇਨਵੈਸਟੀਗੇਸ਼ਨ ਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਸਰ, ਕਿੰਨੇ ਖੋਲ ਬਰਾਮਦ ਹੋਏ ਜੀ?
ਇਹ ਹਜੇ ਇਸ ਸਟੇਜ ਤੇ ਤੁਹਾਡੇ ਨਾਲ ਸ਼ੇਅਰ ਕਰਨਾ ਠੀਕ ਨਹੀਂ ਹੋਊਗਾ। ਇਨਵੈਸਟੀਗੇਟ ਕਰ ਰਹੇ ਹਾਂ, ਜਿਵੇਂ ਜਿਵੇਂ ਅੱਗੇ ਪ੍ਰੋਸੀਡ ਕਰਾਂਗੇ ਇਨਵੈਸਟੀਗੇਟ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ?
ਉਹ ਦੇਖ ਰਹੇ ਹਾਂ ਬ੍ਰਦਰ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਵਾਚ ਰਹੇ ਹਾਂ ਸਾਰਾ।
ਸਰ, ਪਤਾ ਲੱਗਾ ਕਿੰਨਾਂ ਵੱਲੋਂ ਚਲਾਏ ਗਏ ਆ?
ਯਾਰ, ਇਹ ਹਜੇ ਅਸੀਂ ਸਾਰਾ ਸਾਨੂੰ ਬੇਸਿਕਲੀ ਕਲੀਅਰ ਹੈ, ਬਟ ਇਸ ਸਟੇਜ ਤੇ ਤੁਹਾਡੇ ਨਾਲ ਸ਼ੇਅਰ ਕਰਨਾ ਥੋੜਾ ਮੁਨਾਸਬ ਨਹੀਂ ਹੋਊਗਾ। ਸਾਨੂੰ ਇਨਵੈਸਟੀਗੇਸ਼ਨ ਥੋੜਾ ਅੱਗੇ ਪ੍ਰੋਸੀਡ ਜਦੋਂ ਕਰਾਂਗੇ, ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੀ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ?
ਜੋ ਐਸ ਪਰ ਲਾਅ ਹੈਗਾ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।